ਦੋਸਤੋ, ਜਿਵੇਂ ਹਨਾ ਕਣਕਾਂ ਦਾ ਸੁੰਡ ਦਾ ਕਿੰਨਾ ਬੁਰਾ ਹਾਲ ਆ ਹਨਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਬਈ। ਆਹ ਕਣਕ ਦੇਖ ਲਓ, ਜਿਵੇਂ ਸੁੰਡ ਨੇ ਸਾਰੀ ਹੋ ਤੱਕ ਸਾਰੀ ਕਣਕ ਸੁੰਡ ਨੇ ਖਾ ਲਈ। ਤੇ ਜਦੋਂ ਕਰਚਿਆਂ ਨੂੰ ਅੱਗ ਲਾਉਣੀ ਸੀ, ਉਦੋਂ ਤਾਂ ਸਰਕਾਰ ਨੇ ਵੀ ਬਹੁਤ ਜ਼ੋਰ ਲਾਇਆ ਸੀ, ਕਦੇ ਡੀਸੀ ਆ ਗਿਆ, ਕਦੇ ਕੋਈ ਆ ਗਿਆ ਹਨਾ, ਕਦੇ ਚਾਰ ਪੁਲਿਸ ਵਾਲੇ ਆ ਗਏ, ਕਿਸਾਨਾਂ ਦੇ ਪਰਚੇ ਪਾਉਣ ਵਾਰੀ ਤੀਜੇ ਦਿਨ ਭੱਜੇ ਫਿਰਦੇ ਸੀ। ਤੇ ਹੁਣ ਨਾ ਤਾਂ ਡੀਸੀ ਨੂੰ ਕਿਸਾਨ ਦੇ ਆਹ ਨੁਕਸਾਨ ਬਾਰੇ ਪਤਾ ਗਾ, ਨਾ ਤਾਂ ਉਹਨਾਂ ਦਾ ਸੈਟੇਲਾਈਟ 'ਚ ਆਉਂਦਾ, ਨਾ ਡੀਸੀ ਨੂੰ ਐਂ ਪਤਾ। ਤੇ ਹੁਣ ਇਹਨਾਂ ਦੇ ਪੁਲਿਸ ਮੁਲਾਜ਼ਮ ਵੀ ਕਿੱਥੇ ਨੇ? ਹੁਣ ਕਿਉਂ ਨਹੀਂ ਆ ਕੇ ਉਹਨਾਂ ਨੂੰ ਪਲ ਪਲ ਦੀ ਰਿਪੋਰਟ ਦਿੰਦੇ ਵੀ ਕਣਕ ਕਿਸਾਨਾਂ ਦੇ ਸਾਰੇ ਬਾਣਾਂ 'ਚ ਸੁੰਡ ਨੇ ਬੁਰਾ ਹਾਲ ਕਰਤਾ, ਵੀ ਸਾਰਾ ਨੁਕਸਾਨ ਹੋ ਰਿਹਾ ਹਨਾ? ਕਿ ਇਹਨਾਂ ਨੂੰ ਇਕੱਲਾ ਧੂੰ ਹੀ ਕਿਉਂ ਦੀਂਦਾ ਜੱਟਾਂ ਦਾ? ਵੀ ਜਦੋਂ ਅੱਗ ਲਾਉਂਦੇ ਆ, ਉਦੋਂ ਇਹਨਾਂ ਨੂੰ ਸਾਰਿਆਂ ਨੂੰ ਆਪਦੀ ਆਪਦੀ ਡਿਊਟੀ ਯਾਦ ਆ ਜਾਂਦੀ ਆ, ਤੇ ਹੁਣ ਕਿਉਂ ਨਹੀਂ ਆਉਂਦੀ? ਖੇਤੀਬਾੜੀ ਮਹਿਕਮੇ ਵਾਲਿਆਂ ਨੂੰ ਵੀ ਕੋਈ ਜਿਹਨੂੰ ਮਰਜ਼ੀ ਹੁਣ ਕਿਸਾਨ ਫੋਨ ਲਾ ਲੇ, ਕਹਿੰਦੇ ਨੇ ਅੱਜ ਆਉਣੇ ਆ, ਕੱਲ੍ਹ ਨੂੰ ਆਉਣੇ ਆ, ਕੋਈ ਗੇੜਾ ਨਹੀਂ।